ਵਾਹਿਗੁਰੂ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤਾ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤਾ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤਾ। ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਗੁਰ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੇਰਾਂ ਪੋਹ ਦਾ ਦਿਨ ਚੜ੍ਹਿਆ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਇਸ ਸਰਹੰਦ ਦੀ ਧਰਤੀ ਤੇ ਆਪਾ ਕੁਰਬਾਨ ਕਰ ਗਏ। ਇਹਨਾਂ ਜ਼ਾਲਮਾਂ ਨੇ ਉਹਨਾਂ ਬੱਚਿਆਂ ਨੂੰ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ, ਨੀਹਾਂ ਦੇ ਵਿੱਚ ਚੁਣ ਕੇ ਸ਼ਹੀਦ ਕਰ ਦਿੱਤਾ ਹੈ। ਸਾਧ ਸੰਗਤ ਜੀ, ਇੱਥੋਂ ਦੇ ਨੂਰਾ ਮਾਹੀ ਜਿਹੜਾ, ਜਿਹਦੀ ਭੈਣ ਇਸ ਸਰਹੰਦ ਦੀ ਵਿੱਚ ਵਿਆਹੀ ਹੋਈ ਸੀ, ਉਹ ਇੱਥੇ ਮਿਲਣ ਵਾਸਤੇ ਆਪਣੀ ਭੈਣ ਦੇ ਕੋਲ ਆਇਆ ਸੀ। ਜਦੋਂ ਉਹਨੇ ਸਾਰਾ ਹਾਲ ਤੱਕਿਆ, ਸਾਧ ਸੰਗਤ ਜੀ, ਭੁੱਬਾਂ ਮਾਰ ਮਾਰ ਕੇ ਰੋਂਦਾ ਤੇ ਕੁਰਲਾਉਂਦਾ ਹੈ। ਇੱਧਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਪਰਿਵਾਰ ਤੋਂ ਸੁਰਖਰੂ ਹੋ ਕੇ ਦੀਨੇ ਕਾਂਗੜ ਦੀ ਧਰਤੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਬਿਰਾਜਮਾਨ ਨੇ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਸੁਨੇਹਾ ਭੇਜਿਆ ਨੂਰੇ ਮਾਹੀ ਨੂੰ ਕਿ ਮੇਰੇ ਛੋਟੇ ਸਾਹਿਬਜ਼ਾਦਿਆਂ ਦਾ ਪਤਾ ਸਰਹੰਦ ਵਿੱਚ ਲੈ ਕੇ ਆਓ। ਸਾਧ ਸੰਗਤ ਜੀ, ਸਾਰੀ ਵਾਰਤਾ ਲੈ ਕੇ ਨੂਰਾ ਮਾਹੀ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਦੀਨੇ ਕਾਂਗੜ ਦੀ ਧਰਤੀ ਤੇ ਪੁੱਜਾ। ਸਾਧ ਸੰਗਤ ਜੀ, ਉੱਥੇ ਮਾ ਬੈਠ ਕੇ ਮਹਾਰਾਜ ਸੱਚੇ ਪਾਤਸ਼ਾਹ ਤੀਰ ਦੀ ਨੋਕ ਦੇ ਨਾਲ ਨਾਲੇ ਤੇ ਸਾਰੀ ਵਾਰਤਾ ਨੂਰੇ ਮਾਹੀ ਤੋਂ ਸੁਣਦੇ ਨੇ, ਨਾਲੇ ਮਹਾਰਾਜ ਸੱਚੇ ਪਾਤਸ਼ਾਹ ਤੀਰ ਦੇ ਨਾਲ ਇੱਕ ਕਾਹੀ ਦਾ ਬੂਟੇ ਨੂੰ ਪੁੱਟੀ ਜਾਂਦੇ ਨੇ, ਉਹਦੀ ਜੜ ਪੁੱਟੀ ਜਾਂਦੇ ਨੇ। ਸਾਧ ਸੰਗਤ ਜੀ, ਇਹ ਕੋਈ ਕੌਤਕ ਸੀ ਮਹਾਰਾਜ ਸੱਚੇ ਪਾਤਸ਼ਾਹ ਦੇ ਚੋਜ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਨੇ। ਨੂਰਾ ਮਾਹੀ ਸੋ ਸਤਿਗੁਰ ਸੱਚੇ ਪਾਤਸ਼ਾਹ ਨੂੰ ਸਾਰੀ ਵਾਰਤਾ ਸਰਹੰਦ ਦੀ ਹੱਡ ਬੀਤੀ ਸੁਣਾਉਂਦਾ ਹੈ। ਅੱਖਾਂ ਦੇ ਵਿੱਚ ਨੀਰ ਭਰ ਕੇ ਸਾਧ ਸੰਗਤ ਜੀ ਰੋ ਰੋ ਕੇ ਸਾਰੀ ਕਹਾਣੀ ਆਓ ਪਿਆਰ ਦੇ ਨਾਲ ਸਰਵਣ ਕਰੀਏ, ਕਿਵੇਂ ਨੂਰਾ ਮਾਹੀ ਸਤਿਗੁਰ ਸੱਚੇ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦਿਆਂ ਦੀ ਖਬਰ ਮਹਾਰਾਜ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਦਿੰਦਾ ਹੈ। ਆਓ ਪਿਆਰ ਦੇ ਨਾਲ ਸਰਵਣ ਕਰੀਏ, ਇਉਂ ਬਿਨੈ ਕੀਤੀ ਜਾ ਰਹੀ ਹੈ। ਦੱਸਾਂ ਕੀ ਮੇਰੇ ਆ ਮਾਲਕਾ, ਦੱਸਾਂ ਕੀ ਮੇਰੇ ਆ ਮਾਲਕਾ, ਦੁੱਖਾਂ ਦੇ ਸਾਕੇ ਫੋਲ ਕੇ, ਮੂੰਹ ਛੋਟਾ ਗੱਲਾਂ ਵੱਡੀਆਂ, ਦੱਸੀਆਂ ਨਾ ਜਾਵਣ ਬੋਲ ਕੇ, ਦੱਸੀਆਂ ਨਾ ਜਾਵਣ ਬੋਲ ਕੇ।
ਸਾਹਿਬਾ ਇਹ ਬਾਤਾਂ ਵੱਡੀਆਂ, ਸਾਹਿਬਾ ਇਹ ਬਾਤਾਂ ਵੱਡੀਆਂ, ਛੇਤੀ ਨਹੀਂ ਦੱਸੀਆਂ ਜਾਣੀਆਂ। ਰੋ ਰੋ ਕੇ ਨੂਰਾ, ਰੋ ਕੇ ਨੂਰਾ ਦੱਸਦਾ, ਲਾਲਾਂ ਦੀਆਂ ਦਰਦ ਕਹਾਣੀਆਂ, ਲਾਲਾਂ ਦੀਆਂ ਦਰਦ ਕਹਾਣੀਆਂ। ਦੱਸਿਆ ਕੀ ਮੇਰਿਆ ਮਾਲਕਾ, ਦੱਸਾਂ ਕੀ ਮੇਰਿਆ ਮਾਲਕਾ, ਦੁੱਖਾਂ ਦੇ ਸਾਕੇ ਫੋਲ ਕੇ, ਮੂੰਹ ਛੋਟਾ ਗੱਲਾਂ ਵੱਡੀਆਂ, ਦਸੀਆਂ ਨਾ ਜਾਵਣ ਬੋਲ ਕੇ, ਦਸੀਆਂ ਨਾ ਜਾਵਣ ਬੋਲ ਕੇ। ਸਾਹਿਬਾ ਇਹ ਬਾਤਾਂ ਵੱਡੀਆਂ, ਸਾਹਿਬਾ ਇਹ ਬਾਤਾਂ ਵੱਡੀਆਂ, ਛੇਤੀ ਨਹੀਂ ਦਸੀਆਂ ਜਾਣੀਆਂ। ਰੋ ਰੋ ਕੇ ਨੂਰਾ, ਰੋ ਕੇ ਨੂਰਾ ਦੱਸਦਾ, ਲਾਲਾਂ ਦੀਆਂ ਦਰਦ ਕਹਾਣੀਆਂ, ਲਾਲਾਂ ਦੀਆਂ ਦਰਦ ਕਹਾਣੀਆਂ। ਸਰਸਾ ਤੋਂ ਵਿਛੜੇ ਲਾਲ ਜਾਂ, ਸਰਸਾ ਤੋਂ ਵਿਛੜੇ ਲਾਲ ਜਾਂ, ਘਰ ਆਪਣੇ ਗੰਗੂ ਲੈ ਗਿਆ। ਉਹ ਬਣ ਗਿਆ ਨਿਮਕ ਹਰਾਮ ਸੀ, ਤੇ ਲਾਲਚ ਦੇ ਵਸ ਪੈ ਗਿਆ, ਤੇ ਲਾਲਚ ਦੇ ਵਸ ਪੈ ਗਿਆ। ਕੰਮ ਲਿਆ ਨਾ ਕੋਈ ਵਿਚਾਰ ਤੋਂ, ਕੰਮ ਲਿਆ ਨਾ ਕੋਈ ਵਿਚਾਰ ਤੋਂ, ਰੱਖੀਆਂ ਸੀ ਨੀਤਾਂ ਕਾਣੀਆਂ। ਰੋ ਰੋ ਕੇ ਨੂਰਾ, ਰੋ ਕੇ ਨੂਰਾ ਦੱਸਦਾ, ਲਾਲਾਂ ਦੀਆਂ ਦਰਦ ਕਹਾਣੀਆਂ, ਲਾਲਾਂ ਦੀਆਂ ਦਰਦ ਕਹਾਣੀਆਂ। ਉਹ ਦਿੱਤੀ ਖਬਰ ਪੁਲਿਸ ਨੂੰ, ਦਿੱਤੀ ਖਬਰ ਪੁਲਿਸ ਨੂੰ, ਪਾਪੀ ਨੇ ਕੀਤਾ ਕੈਦ ਸੀ, ਪਤਾ ਨਹੀਂ ਕਿਹੜੇ ਜੁਗ ਦਾ, ਬੱਚਿਆਂ ਤੋਂ ਲੈ ਲਿਆ ਵੈਰ ਸੀ, ਬੱਚਿਆਂ ਤੋਂ ਲੈ ਲਿਆ ਵੈਰ ਸੀ। ਪਾਉਂਦੀ ਰਹੀ ਹਾੜੇ ਜਾਣ ਵੇ, ਪਾਉਂਦੀ ਰਹੀ ਹਾੜੇ ਜਾਣ ਵੇ, ਦੇਂਦੀ ਰਹੀ ਮੱਤਾਂ ਸਿਆਣੀਆਂ। ਰੋ ਰੋ ਕੇ ਨੂਰਾ, ਰੋ ਨੂਰਾ ਦੱਸਦਾ, ਲਾਲਾਂ ਦੀਆਂ ਦਰਦ ਕਹਾਣੀਆਂ, ਲਾਲਾਂ ਦੀਆਂ ਦਰਦ ਕਹਾਣੀਆਂ। ਇੱਕ ਰੁੱਤ ਸੀ ਸਿਆਲ ਦੀ, ਇੱਕ ਰੁੱਤ ਸੀ ਸਿਆਲ ਦੀ, ਕਹਿਰਾਂ ਦੀ ਪੈਂਦੀ ਠੰਡ ਸੀ। ਤਨ ਤੇ ਪੁਸ਼ਾਕਾਂ ਮਖਮਲੀ, ਤੇ ਠੰਡੇ ਬੁਰਜ ਵਿੱਚ ਬੰਦ ਸੀ, ਤੇ ਠੰਡੇ ਬੁਰਜ ਵਿੱਚ ਬੰਦ ਸੀ। ਤੇਰਾ ਕੀਆ ਮੀਠਾ ਲੱਗਦਾ, ਤੇਰਾ ਕੀਆ ਮੀਠਾ ਲੱਗਦਾ, ਯਾਦਾਂ ਗਲ ਕੇ ਪੁਰਾਣੀਆਂ। ਰੋ ਰੋ ਕੇ ਨੂਰਾ, ਰੋ ਕੇ ਨੂਰਾ ਦੱਸਦਾ, ਲਾਲਾਂ ਦੀਆਂ ਦਰਦ ਕਹਾਣੀਆਂ, ਲਾਲਾਂ ਦੀਆਂ ਦਰਦ ਕਹਾਣੀਆਂ। ਫਿਰ ਵਿੱਚ ਕਚਹਿਰੀ ਪੇਸ਼ੀਆਂ, ਫਿਰ ਵਿੱਚ ਕਚਹਿਰੀ ਪੇਸ਼ੀਆਂ, ਫਿਰ ਵਿੱਚ ਕਚਹਿਰੀ ਪੇਸ਼ੀਆਂ। ਇੱਕ ਤਰਫੀ ਹੋਈਆਂ ਵਕਾਲਤਾਂ, ਸਤਿਗੁਰ ਜੀ ਕਰਤੀਆਂ ਫੇਲ ਸੀ। ਲਾਲਾਂ ਨੇ ਕੁੱਲ ਅਦਾਲਤਾਂ, ਲਾਲਾਂ ਨੇ ਕੁੱਲ ਅਦਾਲਤਾਂ। ਤੰਦ ਟੁੱਟਿਆ ਗੰਢਿਆ ਜਾਵਦਾ, ਤੰਦ ਟੁੱਟਿਆ ਗੰਢਿਆ ਜਾਵਦਾ, ਉਥੇ ਉਲਝ ਗਈਆਂ ਸਭ ਤਾਣੀਆਂ। ਰੋ ਰੋ ਕੇ ਨੂਰਾ, ਰੋ ਕੇ ਨੂਰਾ ਦੱਸਦਾ, ਲਾਲਾਂ ਦੀਆਂ ਦਰਦ ਕਹਾਣੀਆਂ, ਲਾਲਾਂ ਦੀਆਂ ਦਰਦ ਕਹਾਣੀਆਂ। ਕਦੇ ਲਾਲਚ ਦੇ ਕਦੇ ਧਮਕੀਆਂ, ਕਦੇ ਲਾਲਚ ਦੇ ਕਦੇ ਧਮਕੀਆਂ, ਰਹੇ ਵਰਤ ਤਰੀਕੇ ਰਾਜ ਨੇ। ਕੁੱਲ ਬੇਸ਼ਰਾ ਕੁਰਾਨ ਦੀ, ਲਾਲਾਂ ਨੇ ਖੋਲੇ ਪਾਜ ਨੇ, ਲਾਲਾਂ ਨੇ ਖੋਲੇ ਪਾਜ ਨੇ। ਨਾ ਹਾਰ ਮੰਨੀ ਨਾ ਈਨ ਸੀ, ਨਾ ਹਾਰ ਮੰਨੀ ਨਾ ਈਨ ਸੀ, ਜੱਗ ਗਾਉਂਦਾ ਵੇਖ ਕਹਾਣੀਆਂ। ਰੋ ਰੋ ਕੇ ਨੂਰਾ, ਰੋ ਕੇ ਨੂਰਾ ਦੱਸਦਾ, ਲਾਲਾਂ ਦੀਆਂ ਦਰਦ ਕਹਾਣੀਆਂ, ਲਾਲਾਂ ਦੀਆਂ ਦਰਦ ਕਹਾਣੀਆਂ। ਗੱਲ ਮੁੱਕ ਹੋ ਗਿਆ ਫੈਸਲਾ। ਗੱਲ ਮੁੱਕ ਗਈ, ਹੋ ਗਿਆ ਫੈਸਲਾ। ਗੱਲ ਮੁੱਕ ਗਈ, ਹੋ ਗਿਆ ਫੈਸਲਾ। ਨੀਹਾਂ ਵਿੱਚ ਚਿਣਤੇ ਸ਼ਾਮ ਨੂੰ ਹੁਣ ਸਾਕੇ ਲਿਖਣੇ ਪੈਣਗੇ। ਰਤੇ ਗੁੱਦੇ ਦੇ ਗੁਰਨਾਮ ਨੂੰ, ਰਤੇ ਗੁੱਦੇ ਦੇ ਗੁਰਨਾਮ ਨੂੰ। ਚੁੱਲ੍ਹਿਆਂ ਵਿੱਚ ਬਾਲੀ ਅੱਗ ਨਾ, ਚੁੱਲ੍ਹਿਆਂ ਵਿੱਚ ਬਾਲੀ ਅੱਗ ਨਾ, ਉਸ ਦਿਨ ਸੀ ਨੇਕ ਸਵਾਣੀਆਂ। ਰੋ ਰੋ ਕੇ ਨੂਰਾ, ਰੋ ਕੇ ਨੂਰਾ ਦੱਸਦਾ ਲਾਲਾਂ ਦੀਆਂ ਦਰਦ ਕਹਾਣੀਆਂ, ਲਾਲਾਂ ਦੀਆਂ ਦਰਦ ਕਹਾਣੀਆਂ। ਰੋ ਰੋ ਕੇ ਨੂਰਾ ਦੱਸਦਾ ਲਾਲਾਂ ਦੀਆਂ ਦਰਦ ਕਹਾਣੀਆਂ, ਲਾਲਾਂ ਦੀਆਂ ਦਰਦ ਕਹਾਣੀਆਂ, ਲਾਲਾਂ ਦੀਆਂ ਦਰਦ ਕਹਾਣੀਆਂ।